ਜਦੋਂ ਹੀ ਤੂੰ ਆਪਣੀ ਮਾਂ ਨੂੰ ਮਿਲ ਕੇ ਆਈ ਹੈ ਨਾ, ਤੂੰ ਸਾਨੂੰ ਕੁਝ ਸਮਝ ਹੀ ਨਹੀਂ ਰਹੀ।
ਗੱਲ ਆਪਣੇ ਚ ਹੋ ਰਹੀ ਆ, ਮੇਰੀ ਮਾਂ ਨੂੰ ਵਿੱਚ ਕਿਉਂ ਘੜੀਸਦੇ ਹੋ?
ਨਹੀਂ ਘੜੀਸਦਾ ਤੇਰੀ ਮਾਂ ਨੂੰ, ਪਰ ਤੂੰ ਮੇਰੀ ਇੱਕ ਗੱਲ ਦਾ ਜਵਾਬ ਦੇ। ਜਿਵੇਂ ਤੂੰ ਮੇਰੀ ਮਾਂ ਨੂੰ ਬੋਲ ਰਹੀ ਸੀ, ਜੇ ਮੈਂ ਤੇਰੀ ਮਾਂ ਨੂੰ ਉਵੇਂ ਬੋਲਾਂ ਫੇਰ?
ਰਾਜ, ਕੀ ਹੋ ਗਿਆ ਤੈਨੂੰ? ਦੋ ਮਿੰਟਾਂ 'ਚ ਹੀ ਟੋਨ ਬਦਲ ਗਈ। ਉਹ ਤੈਨੂੰ ਤੇਰੀ ਮਾਂ ਦਾ ਵੀ ਪਤਾ ਤੇ ਮੇਰੀ ਮਾਂ ਦਾ ਵੀ ਪਤਾ।
ਹੂੰ, ਪਤਾ ਮੈਨੂੰ ਦੋਵਾਂ ਦਾ। ਮੈਨੂੰ ਤੇਰੀ ਮਾਂ ਦਾ ਵੀ ਪਤਾ ਕਿਵੇਂ ਉਹਨੇ ਆਪਾਂ ਨੂੰ ਆਪਣੇ ਵਿਆਹ ਤੋਂ ਬਾਅਦ ਘਰੋਂ ਬਾਹਰ ਕੱਢਿਆ ਸੀ, ਤੇ ਮੈਨੂੰ ਮੇਰੀ ਮਾਂ ਦਾ ਵੀ ਪਤਾ ਕਿਵੇਂ ਮੇਰੀ ਮਾਂ ਨੇ ਆਪਾਂ ਨੂੰ ਵਿਆਹ ਤੋਂ ਬਾਅਦ ਘਰੇ ਰਹਿਣ ਦਿੱਤਾ ਸੀ। ਪਤਾ ਮੈਨੂੰ ਦੋਵਾਂ ਦਾ, ਮੈਨੂੰ ਤੇਰੀ ਮਾਂ ਦਾ ਵੀ ਪਤਾ ਕਿਵੇਂ ਉਹਨੇ ਆਪਾਂ ਨੂੰ ਆਪਣੇ ਵਿਆਹ ਤੋਂ ਬਾਅਦ ਘਰੋਂ ਬਾਹਰ ਕੱਢਿਆ ਸੀ।
ਸ਼ੈਲੀ, ਇੰਨਾ ਆਸਾਨ ਨਹੀਂ ਇਸ ਘਰ 'ਚ ਰਹਿਣਾ ਜਿੰਨਾ ਨਾ ਤੂੰ ਸੋਚਦੀ ਆ। ਮੰਮੀ ਜੀ ਇੰਨੇ ਰੰਗ ਬਦਲਦੇ ਆ, ਮੈਨੂੰ ਨਹੀਂ ਸੀ ਪਤਾ। ਮੈਨੂੰ ਤਾਂ ਐਂ ਚੜ ਚੜ ਬੋਲਣਗੇ ਤੇ ਰਾਤ ਦੇ ਮੂਹਰੇ ਐਂ ਮਿੱਠੇ ਬਣਦੇ ਆ ਜਿਵੇਂ ਮੈਂ ਹੀ ਬੁਰੀ ਆ। ਉਹ ਤਾਂ ਬਹੁਤ ਚੰਗੇ ਨੇ। ਸੱਚੀ ਬੜਾ ਔਖਾ ਹੈ ਜੀ ਦੋਗਲੀ ਸੱਸ ਨਾਲ ਰਹਿਣਾ।
ਸ਼ੈਲੀ, ਉਹ ਸ਼ੈਲੀ, ਮੰਮੀ ਕਿੱਥੇ ਨੇ?
ਮੰਮੀ ਆਪਣੇ ਕਮਰੇ 'ਚ ਹੋਣਗੇ।
ਚਲ ਆ ਜਾ, ਮੰਮੀ ਨੂੰ ਮਿਲੀਏ ਜਾ ਕੇ।
ਕਿੱਥੇ?
ਮੰਮੀ ਕੋਲ ਇੱਕ ਮਿੰਟ ਆ ਤਾਂ ਸਹੀ।
ਕੀ ਕਰਾਂ, ਤੂੰ ਦੇ ਦੇ ਕੋਈ ਆਈਡੀਆ।
ਓਏ ਆ ਜਾ ਯਾਰ, ਤੂੰ ਆਇਆ ਨਾ ਕਰਿਆ ਕਰ, ਦੋ ਮਿੰਟ ਕੰਮ ਛੱਡ ਲੈ। ਮੰਮੀ।
ਆ ਜਾ ਪੁੱਤ, ਬਹਿ ਜਾ।
ਮੰਮੀ, ਮੈਂ ਨਾ ਤੁਹਾਡੇ ਲਈ ਕੁਝ ਲੈ ਕੇ ਆਇਆ।
ਮੇਰੇ ਲਈ ਕੀ ਲੈ ਕੇ ਆਇਆ ਪੁੱਤ?
ਮੰਮੀ, ਪਹਿਲਾਂ ਤੁਸੀਂ ਅੱਖਾਂ ਬੰਦ ਕਰੋ।
ਅੱਖਾਂ ਬੰਦ ਕਰਨ ਦੀ ਕੀ ਲੋੜ ਆ? ਤੂੰ ਮੈਨੂੰ ਐਂ ਦਿਖਾ ਦੇ।
ਨਹੀਂ ਮੰਮੀ, ਮੈਂ ਕਿਹਾ ਨਾ ਅੱਖਾਂ ਬੰਦ ਕਰੋ।
ਤੂੰ ਨਹੀਂ ਮੰਨਦਾ, ਲੈ ਕਰ ਲਈਆਂ ਅੱਖਾਂ ਬੰਦ ਮੈਂ।
ਹੁਣ ਮੰਮੀ ਆਪਣਾ ਹੱਥ ਅੱਗੇ ਕਰੋ। ਅੱਖਾਂ ਖੋਲੋ ਮੰਮੀ।
ਚੈਨ, ਉਹ ਵੀ ਮੇਰੇ ਲਈ? ਕਿਤੇ ਇਹਦੇ ਲਈ ਤਾਂ ਨਹੀਂ ਲੈ ਕੇ ਆਇਆ?
ਉਹ ਨਹੀਂ ਮੰਮੀ, ਸ਼ੈਲੀ ਲਈ ਨਹੀਂ, ਇਹ ਤੁਹਾਡੇ ਲਈ ਵੀ ਹੈ।
ਪੁੱਤ, ਮੈਂ ਤਾਂ ਬਹੁਤ ਖੁਸ਼ ਹਾਂ, ਤੂੰ ਮੇਰੇ ਲਈ ਚੇਨੀ ਲਿਆਇਆ, ਪਰ ਮੈਨੂੰ ਐਂ ਲੱਗਦਾ ਤੇਰੇ ਘਰ ਵਾਲੀ ਖੁਸ਼ ਨਹੀਂ ਹੈਗੀ। ਉਹ ਦੇਖ ਤਾਂ ਸਹੀ ਕਿਵੇਂ ਮੂੰਹ ਬਣਾਈ ਖੜੀ ਆ।
ਨਹੀਂ ਮੰਮੀ ਜੀ, ਮੈਂ ਕਿਉਂ ਮੂੰਹ ਬਣਾਉਂਗੀ? ਮੈਂ ਵੀ ਬਹੁਤ ਖੁਸ਼ ਹਾਂ।
ਲੱਗਦੀ ਨਹੀਂ ਤੂੰ ਖੁਸ਼। ਤੂੰ ਤਾਂ ਇਹ ਸੋਚਦੀ ਹੋਵੇਂਗੀ ਵੀ ਇਹ ਚੇਨ ਤੈਨੂੰ ਹੀ ਮਿਲਣੀ ਚਾਹੀਦੀ ਸੀ।
ਨਹੀਂ ਮੰਮੀ ਜੀ, ਮੇਰੀ ਇਹੋ ਜਿਹੀ ਸੋਚ ਨਹੀਂ ਹੈਗੀ। ਇਹ ਤਾਂ ਬਹੁਤ ਵਧੀਆ ਗੱਲ ਆ ਵੀ ਰਾਜ ਤੁਹਾਡਾ ਇੰਨਾ ਕਰਦੇ ਨੇ।
ਅੱਛਾ ਜੀ, ਐਡੇ ਐਡੇ ਵਿਚਾਰ ਨੇ ਤੁਹਾਡੇ, ਇਹ ਤਾਂ ਕਮਾਲ ਹੀ ਹੋ ਗਈ।
ਉਹ ਮੰਮੀ, ਤੁਸੀਂ ਤਾਂ ਹੋਰ ਹੀ ਗੱਲਾਂ ਜਿਹੀਆਂ ਲੈ ਕੇ ਬਹਿ ਗਏ। ਤੁਸੀਂ ਮੈਨੂੰ ਐਂ ਦੱਸੋ, ਚੈਨੀ ਕਿਵੇਂ ਦੀ ਲੱਗੀ?
ਪੁੱਤ, ਚੇਨੀ ਤਾਂ ਬਹੁਤ ਸੋਹਣੀ ਆ, ਪਰ ਮੈਨੂੰ ਐਂ ਤਾਂ ਦੱਸ ਦੇ ਤੂੰ ਲੈ ਕੇ ਕਿਹੜੀ ਖੁਸ਼ੀ ਚ ਆਇਆ ਮੇਰੇ ਲਈ?
ਕੀ ਗੱਲ ਹੈ ਮੰਮੀ, ਮੈਂ ਤੁਹਾਡੇ ਲਈ ਕੁਝ ਲੈ ਕੇ ਨਹੀਂ ਆ ਸਕਦਾ?
ਹੂੰ, ਲਿਆ ਸਕਦਾ, ਲਿਆ ਕਿਉਂ ਨਹੀਂ ਸਕਦਾ, ਪਰ ਮੈਨੂੰ ਐਂ ਕਿਉਂ ਲੱਗਦਾ ਵੀ ਜਿਵੇਂ ਤੂੰ ਮੈਨੂੰ ਮਸਕੇ ਲਾਉਣਾ।
ਮੰਮੀ, ਕਾਹਦੇ ਮਸਕੇ? ਤੁਸੀਂ ਵੀ ਨਾ ਬਸ।
ਲੈ, ਇਹ ਤਾਂ ਖਿਜ ਗਈ, ਮੂੰਹ ਦੇਖਿਆ ਕਿੱਡਾ ਬਣਾਈ ਫਿਰਦੀ ਸੀ।
ਨਹੀਂ ਮੰਮੀ, ਉਹਨੇ ਕਿੱਥੇ ਮੂੰਹ ਬਣਾਇਆ, ਤੁਹਾਨੂੰ ਐਵੇਂ ਹੀ ਲੱਗਿਆ।
ਰਹਿਣ ਦੇਵੇ ਪੁੱਤ, ਮੇਰੇ ਨਾ ਵਾਲ ਉਹੀ ਨੀ ਧੁੱਪ 'ਚ ਚਿੱਟੇ ਹੋਏ। ਉਹ ਪਹਿਲਾਂ ਤਾਂ ਤੇਰੀ ਵੱਡੀ ਭਰਜਾਈ ਮੇਰੇ ਪੁੱਤ ਨੂੰ ਪੱਟ ਕੇ ਲੈ ਗਈ, ਮੈਨੂੰ ਤਾਂ ਹੁਣ ਡਰ ਹੀ ਲੱਗਿਆ ਰਹਿੰਦਾ ਕਿਤੇ ਇਹ ਵੀ ਐਂ ਨਾ ਕਰ ਦੇ।
ਮੰਮੀ, ਬੇਫਿਕਰ ਰਹੋ, ਸ਼ੈਲੀ ਹੈ ਜਾਂ ਕੁਝ ਨਹੀਂ ਕਰਦੀ। ਚੰਗਾ ਮੰਮੀ, ਹੁਣ ਚੈਨੀ ਦਾ ਪਾ ਕੇ ਦਿਖਾ ਦਿਓ।
ਚੰਗਾ ਪੁੱਤ, ਮੈਂ ਪਾ ਲੈਨੀ ਆ। ਕਿਵੇਂ ਲੱਗੀ ਪੁੱਤ?
ਮੰਮੀ, ਬਹੁਤ ਵਧੀਆ। ਹੁਣ ਇਹਨੂੰ ਪਾਈ ਰੱਖਿਓ, ਉਤਾਰਨੀ ਨਹੀਂ ਹੈਗੀ ਇਹ।
ਠੀਕ ਆ ਪੁੱਤ।
ਯਾਰ, ਕਿਵੇਂ ਪੇਪਰ ਦੇਵਾਂ? ਮੈਂ ਰਾਜ ਨੂੰ ਕਿਹਾ ਸੀ ਵੀ ਉਹ ਮੰਮੀ ਨਾਲ ਗੱਲ ਕਰ ਲੈ, ਪਰ ਘਰੇ ਨਾ ਰੋਜ਼ ਕੋਈ ਨਾ ਕੋਈ ਗੱਲ ਹੋ ਜਾਂਦੀ ਆ ਜਿਹਦੇ ਕਰਕੇ ਰਾਜ ਗੱਲ ਹੀ ਨਹੀਂ ਕਰ ਪਾਉਂਦਾ। ਹੁਣ ਤੂੰ ਹੀ ਦੱਸ ਮੈਂ ਕੀ ਕਰਾਂ? ਨਹੀਂ ਯਾਰ, ਮੈਂ ਸੋਚਦੀ ਮੈਂ ਪੇਪਰ ਦੇਣ ਨੂੰ ਰਹਿਣ ਹੀ ਦੇਵਾਂ।
ਹੋਰ ਸ਼ੈਲੀ, ਕੀ ਕਰਦੀ ਐ? ਫੋਨ ਕਰਦੀ ਸੀ?
ਹਾਂਜੀ, ਦੱਸੋ ਕੀ ਕੰਮ ਆ?
ਕੋਈ ਨਹੀਂ, ਕਰ ਲੈ ਗੱਲ ਫੋਨ ਤੇ ਬਾਅਦ।
ਮੈਂ ਕੱਟ ਤਾ ਫੋਨ, ਤੁਸੀਂ ਕੰਮ ਦੱਸੋ ਕੀ ਆ?
ਯਾਰ, ਮੈਂ ਤਾਂ ਇਹ ਪੁੱਛਣਾ ਸੀ ਤੇਰੇ ਕੋਲੋਂ, ਤੂੰ ਸੱਚੀ ਤਾਂ ਨਹੀਂ ਗੁੱਸੇ ਹੋ ਗਈ ਵੀ ਮੈਂ ਮੰਮੀ ਨੂੰ ਚੈਨ ਦਿੱਤੀ?
ਨਹੀਂ, ਮੈਂ ਨਹੀਂ ਗੁੱਸੇ ਹੈਗੀ। ਉਹ ਵਧੀਆ ਗੱਲ ਹੀ ਆ ਵੀ ਤੁਸੀਂ ਮੰਮੀ ਨੂੰ ਕੋਈ ਗਿਫਟ ਦਿੱਤਾ। ਮੈਨੂੰ ਲੱਗਦਾ ਤੁਸੀਂ ਮੰਮੀ ਦੀਆਂ ਗੱਲਾਂ 'ਚ ਆ ਗਏ।
ਉਹ ਨਹੀਂ, ਮੈਨੂੰ ਲੱਗਿਆ ਵੀ ਤੂੰ ਫੀਲ ਕੀਤੀ ਹੈ ਇਹ ਗੱਲ ਵੀ ਮੈਂ ਮੰਮੀ ਨੂੰ ਗਿਫਟ ਲਿਆਤੀ ਤੇ ਤੈਨੂੰ ਕੁਝ ਨਹੀਂ ਲਿਆ ਕੇ ਦਿੱਤਾ।
ਰਾਜ, ਪਹਿਲੀ ਗੱਲ ਤਾਂ ਇਹ ਮੈਂ ਇਹੋ ਜਿਹੀ ਹੈ ਨਹੀਂ, ਤੇ ਦੂਜੀ ਗੱਲ ਤੁਹਾਨੂੰ ਇਹ ਅਹਿਸਾਸ ਦਵਾਇਆ ਜਾ ਰਿਹਾ ਵੀ ਮੈਂ ਮੰਮੀ ਦੀਆਂ ਖੁਸ਼ੀਆਂ ਤੋਂ ਜਲਦੀ ਆ, ਤੇ ਇਹ ਅਹਿਸਾਸ ਤੁਹਾਨੂੰ ਕੋਈ ਹੋਰ ਨਹੀਂ, ਤੁਹਾਡੀ ਮਾਂ ਹੀ ਦਵਾ ਰਹੀ ਆ।
ਨਹੀਂ ਯਾਰ, ਮੰਮੀ ਸੱਚੀ ਬਦਲ ਗਏ ਨੇ।
ਸਹੀ ਕਿਹਾ ਤੁਸੀਂ, ਮੰਮੀ ਬਦਲ ਗਏ ਨੇ, ਪਰ ਤੁਹਾਡੀਆਂ ਨਜ਼ਰਾਂ 'ਚ।
ਉਹ ਯਾਰ, ਕਿਵੇਂ ਸਮਝਾਵਾਂ ਹੁਣ ਤੈਨੂੰ?
ਛੱਡੋ ਤੁਸੀਂ ਇਹਨਾਂ ਗੱਲਾਂ ਨੂੰ, ਤੁਸੀਂ ਮੈਨੂੰ ਇਹ ਦੱਸੋ ਵੀ ਮੈਂ ਆਪਣੇ ਫਾਈਨਲ ਪੇਪਰ ਦੇਵਾਂ ਜਾਂ ਨਹੀਂ?
ਪੇਪਰ? ਉਹ ਸ਼ਿਟ ਯਾਰ, ਹੁਣ ਘਰ 'ਚ ਨਾ ਇੰਨਾ ਕੁਝ ਹੋਣ ਲੱਗ ਗਿਆ, ਮੇਰੇ ਦਿਮਾਗ 'ਚੋਂ ਹੀ ਨਿਕਲ ਗਈ ਗੱਲ ਵੀ ਮੈਂ ਮੰਮੀ ਨਾਲ ਪੇਪਰਾਂ ਦੀ ਗੱਲ ਕਰਾਂ ਜਾ ਕੇ।
ਮੇਰੀ ਨਾ ਗੱਲ ਸੁਣੋ ਤੁਸੀਂ, ਮੇਰੇ ਨਾ ਪੇਪਰਾਂ ਦੀ ਤਰੀਕ ਨੇੜੇ ਆ ਰਹੀ ਆ, ਜੇ ਇਧਰੋਂ ਹਾਂ ਹੋਵੇ ਨਾ ਤਾਂ ਮੈਂ ਆਪਣੇ ਪੇਪਰਾਂ ਦੀ ਤਿਆਰੀ ਸ਼ੁਰੂ ਕਰਾਂ।
ਤੂੰ ਦੇਣੇ ਆ ਪੇਪਰ ਸੱਚੀ?
ਹਾਂਜੀ, ਮੈਂ ਦੇਣੇ ਆ ਪੇਪਰ।
ਚੱਲ ਠੀਕ ਹੈ, ਮੈਂ ਕਰਦਾ ਜਾ ਕੇ ਮੰਮੀ ਨਾਲ ਗੱਲ। ਅੱਜ ਤਾਂ ਮੰਮੀ ਖੁਸ਼ ਵੀ ਨੇ।
ਚਲੋ ਕਰੋ ਗੱਲ ਫਿਰ।
ਹੁਣੇ?
ਹਾਂ ਹੁਣੀ।
ਚੱਲ ਫਿਰ।
ਚਲੋ।
ਆ ਜਾ, ਗੱਲ ਕਰੀਏ।
ਠੀਕ ਹੈ ਜੀ।
ਮੰਮੀ ਜੀ।
ਹਾਂ ਪੁੱਤ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਬੋਲ ਪੁੱਤ, ਕੀ ਗੱਲ ਕਰਨੀ ਹੈ?
ਸ਼ੈਲੀ ਨੇ ਨਾ ਫਾਈਨਲ ਪੇਪਰ ਦੇਣੇ ਨੇ।
ਪੇਪਰ? ਉਹ ਇਹਨੇ ਪੜ੍ਹ ਕੇ ਹੁਣ ਕੀ ਡੀਸੀ ਲੱਗਣਾ?
ਮੰਮੀ ਜੀ, ਇਹਦਾ ਹੁਣ ਲਾਸਟ ਈਅਰ ਹੀ ਹੈ, ਇਹਨੂੰ ਦੇ ਲੈਣ ਤੋਂ ਪੇਪਰ।
ਹਾਂਜੀ ਮੰਮੀ ਜੀ, ਮੈਂ ਫਾਈਨਲ ਪੇਪਰ ਦੇਣੇ ਆ, ਫਿਰ ਮੇਰਾ ਸਮੈਸਟਰ ਪੂਰਾ ਹੋ ਜਾਊਗਾ।
ਪਰ ਫਾਇਦਾ ਕੀ ਹੈ ਇੰਨਾ ਪੜ੍ਹ ਲਿਖ ਕੇ? ਪਾਈ ਤਾਂ ਤੈਂ ਆਪਦੇ ਮਾਪਿਆਂ ਦੇ ਸਿਰ 'ਚ ਖੇਹ ਹੀ ਹੈ। ਉਹ ਵਿਆਹ ਤਾਂ ਤੈਂ ਭੱਜ ਕੇ ਕਰਾਇਆ।
ਮੰਮੀ ਜੀ।
ਸ਼ੈਲੀ ਚੁੱਪ।
ਮੈਨੂੰ ਹੀ ਕਿਉਂ ਚੁੱਪ ਕਰਾਉਣੇ ਰਹਿੰਦੇ ਹੋ? ਇਹ ਵੀ ਦੇਖ ਲਿਆ ਕਰੋ ਵੀ ਮੰਮੀ ਮੈਨੂੰ ਕੀ ਬੋਲਦੇ ਨੇ।
ਉਹ ਤੈਨੂੰ ਕਿਹਾ ਨਾ ਚੁੱਪ ਕਰ, ਮੈਂ ਕਰਤਾ ਰਿਹਾ ਮੰਮੀ ਨਾਲ ਗੱਲ।
ਕਾਹਦੀ ਗੱਲ ਕਰੋਗੇ? ਮੈਨੂੰ ਪਤਾ ਮੰਮੀ ਦਾ ਸਾਫ਼-ਸਾਫ਼ ਜਵਾਬ ਆ।
ਉਹ ਤੂੰ ਮੈਨੂੰ ਗੱਲ ਕਰਨ ਦੇਣੀ ਹੈ ਜਾਂ ਨਹੀਂ?
ਦੇਖ ਲੈ ਪੁੱਤ, ਇਹ ਕਹੇ ਜੀ ਅੱਗ ਦੀ ਨਾਲ ਇਹੋ ਜਿਹਾ ਇਹ ਪੜੂ ਲਿਖੂਗੀ।
ਮੰਮੀ ਜੀ, ਉਹਦਾ ਨਾ ਇਹ ਲਾਸਟ ਈਅਰ ਹੈ, ਫੀਸ ਉਹਦੀ ਭਰੀ ਹੋਈ ਹੈ। ਜੇ ਉਹ ਚਾਹੁੰਦੀ ਹੈ ਵੀ ਪੇਪਰ ਦੇਣੇ ਨੇ, ਉਹਨੂੰ ਦੇ ਲੈਣ ਦਿੰਨੇ ਆ ਆਪਾਂ।
ਪੁੱਤ, ਹੁਣ ਉਹਦੇ ਚਾਹਣ ਨਾ ਚਾਹਣ ਨਾ ਕੀ ਹੁੰਦਾ, ਇਹ ਤਾਂ ਆਪਾਂ ਦੇਖਣਾ ਨਾ ਵੀ ਉਹਨੂੰ ਅੱਗੇ ਪੜਾਉਣਾ ਕਿ ਨਹੀਂ।
ਮੰਮੀ, ਸਾਰੀਆਂ ਗੱਲਾਂ ਛੱਡੋ, ਤੁਸੀਂ ਦੱਸੋ ਤੁਸੀਂ ਕੀ ਚਾਹੁੰਦੇ ਹੋ?
ਪੁੱਤ, ਤੂੰ ਮੇਰੇ ਤੋਂ ਕੀ ਪੁੱਛਦਾ? ਹੋਣਾ ਤਾਂ ਉਹੀ ਕੁਛ ਆ ਨਾ ਜਿਹੜਾ ਛੇਲੀ ਚਾਹੂਗੀ।
ਨਹੀਂ ਮੰਮੀ, ਜੇ ਤੁਸੀਂ ਹਾਂ ਕਰੋਗੇ ਫੇਰ ਤਾਂ ਉਹ ਪੇਪਰ ਦੇਊਗੀ, ਜੇ ਤੁਸੀਂ ਨਾ ਕਰੋਗੇ ਨਾ ਫੇਰ ਨਹੀਂ ਉਹ ਪੇਪਰ ਦਿੰਦੀ।
ਅੱਛਾ ਜੀ, ਐਡੀ ਗੱਲ! ਪਰ ਮੈਨੂੰ ਨਹੀਂ ਯਕੀਨ ਆ ਰਿਹਾ।
ਮੰਮੀ ਜੀ, ਮੇਰੇ ਤੇ ਯਕੀਨ ਕਰੋ ਤੇ ਆਪਣਾ ਫੈਸਲਾ ਦੱਸੋ।
ਤੂੰ ਮੇਰਾ ਫੈਸਲਾ ਸੁਣਨਾ?
ਹਾਂਜੀ ਮੰਮੀ।
ਫਿਰ ਮੇਰਾ ਫੈਸਲਾ ਤਾਂ ਇਹ ਆ ਵੀ ਉਹ ਪੇਪਰ ਨਾ ਦੇਵੇ, ਪਰ ਤੇਰੀ ਖੁਸ਼ੀ ਲਈ ਮੈਂ ਉਹਨੂੰ ਨਾ ਪੇਪਰ ਦੇਣ ਦੇਵਾਂਗੀ। ਪਰ ਮੇਰੀ ਨਾ ਇੱਕ ਸ਼ਰਤ ਆ।
ਮੰਮੀ, ਉਹ ਕੀ?
ਵੀ ਇਹ ਐਤਕੀ ਪੇਪਰ ਦੇ ਕੇ ਨਾ ਅੱਗੇ ਨੂੰ ਪੜਨ ਦਾ ਨਾਂ ਨਹੀਂ ਲਊਗੀ।
ਠੀਕ ਹੈ ਮੰਮੀ, ਮੈਨੂੰ ਮਨਜ਼ੂਰ ਆ ਤੁਹਾਡੀ ਇਹ ਗੱਲ। ਮੈਂ ਹੁਣੀ ਸ਼ੈਲੀ ਨੂੰ ਦੱਸ ਕੇ ਆਇਆ।
ਹੂੰ ਫਿਰਦੀ ਐ ਇਹ ਪੇਪਰ ਦੇਣ ਨੂੰ। ਬੇਸ਼ੱਕ ਰਾਜ ਮੈਂ ਤੇਰੇ ਕਰਕੇ ਉਹਨੂੰ ਹਾਂ ਕਰਤੀ, ਪਰ ਮੈਂ ਉਹਨੂੰ ਪੇਪਰ ਨਹੀਂ ਦੇਣ ਦਊਂਗੀ।
ਕਰਤੀ ਨਾ ਮੰਮੀ ਨੇ ਨਾ, ਮੈਨੂੰ ਪਤਾ ਸੀ।
ਹਾਂ, ਉਹ ਨਾ, ਮੰਮੀ ਮੰਨ ਗਏ ਨੇ, ਪਰ ਉਹਨਾਂ ਦੀ ਇੱਕ ਸ਼ਰਤ ਹੈ।
ਸ਼ਰਤ? ਉਹ ਕੀ?
ਵੀ ਤੂੰ ਆਹ ਪੇਪਰਾਂ ਤੋਂ ਬਾਅਦ ਨਾ ਅੱਗੇ ਪੜਨ ਨੂੰ ਨਹੀਂ ਕਹੇਂਗੀ।
ਪਰ ਰਾਜ।
ਉਹ ਯਾਰ, ਮੈਂ ਮੰਮੀ ਨੂੰ ਪੇਪਰ ਦੇਣ ਲਈ ਮਨਾ ਲਿਆ ਨਾ, ਤੂੰ ਫੇਰ ਵੀ ਮੂੰਹ ਬਣਾਈ ਬੈਠੀ ਐ। ਨਾਲੇ ਅੱਗੇ ਪੜ੍ਹ ਕੇ ਕਰਨਾ ਕੀ ਐ?
ਕਰਕੇ ਸੰਭਾਲਣਾ। ਜੀ ਸੰਭਾਲਣਾ।
ਬਸ ਫਿਰ ਪੇਪਰ ਦੇ ਤੇ ਖੁਸ਼ ਰਹਿ।
ਜਿਵੇਂ ਤੁਸੀਂ ਕਹੋ।
ਉਹ ਐਵੇਂ ਹੀ ਨਾ ਦੋਵੇਂ ਜਾਨੀਆਂ ਖੁਸ਼ ਰਿਹਾ ਕਰੋ, ਤੁਹਾਨੂੰ ਖੁਸ਼ ਦੇਖ ਕੇ ਮੈਂ ਵੀ ਖੁਸ਼ ਰਹਿਣਾ।
ਮਨਾ, ਇੱਕ ਵਾਰ ਆਹ ਪੇਪਰ ਦੇ ਲਾ। ਜਿਵੇਂ ਆਪਣੀ ਜਿੱਦ ਨਾਲ ਆਹ ਪੇਪਰ ਦੇ ਰਹੀ ਆ, ਅੱਗੇ ਵੀ ਪੜ੍ਹ ਲੇਂਗੀ।